ਮਤਲਬ ਇੱਕ ਦਿਨ ਨੂੰ ਤੈਹੀ ਗਏ ਹੱਥ ਪੈਰ ਚਾਣਨ ਲੱਗ ਪਏ ਸੀ ਸਾਰਾ ਕੁਝ ਗਿੱਪੀ ਗਰੇਵਾਲ ਤੇ ਐਮੀ ਵਰਦੀ ਹੋਈ ਹੱਥੋਂ ਭਾਈ ਸੱਟ ਤੇ ਲੜ ਪੈਂਦੇ ਸੀ ਗਿੱਪੀ ਤੇ ਐਮੀ ਵਰ ਗੋਲੀਆਂ ਤਾਂ ਨਹੀਂ ਚੱਲੀਆਂ ਨਾ ਤੁਸੀਂ ਦੋਵੇਂ ਬੈਠੇ ਹੋ ਇੱਧਰ ਗੋਲੀਆਂ ਨਹੀਂ ਚੱਲੀਆਂ ਜੀ ਦੋਵੇਂ ਲੜੇ ਬਹੁਤ ਸੀ ਜੀ ਹਾਂ ਇਹ ਖੁਲਾਸਾ ਕੀਤਾ ਐ ਸਰਗੁਣ ਮੈਤਾ ਨੇ ਉਹਨਾਂ ਦੀ ਆਉਣ ਵਾਲੀ ਫਿਲਮ ਸਰਬਾਲਾ ਜੀ ਦੇ ਟ੍ਰੇਲਰ ਲਾਂਚ ਦੇ ਦੌਰਾਨ ਸਿਰਫ ਇਹ ਖੁਦ ਤਾਂ ਸਹੀ ਕੀ ਕੁਝ ਦੱਸ ਰਹੀ ਹੈ ਸਰਗੁਣ ਮੈਤਾ ਐਕਚੁਅਲੀ ਪ੍ਰੈਂਕਸ ਨਹੀਂ ਕੀਤੇ ਸਾਡੇ ਨਾਲ ਕੀ ਹੋਇਆ ਕਿ ਮੈਂ ਤੇ ਨਿਮਰਤਾ ਪਹਿਲਾ ਫਿਲਮ ਕੀਤੀ ਹੋਈ ਆ ਤਾਂ ਸਾਡੀ ਬੰਦੀ ਸੀ ਸਾਰਾ ਕੁਝ ਓਕੇ ਸੀ ਪਰ ਗਿਪੀ ਜੀ ਤੇ ਅੰਮੀ ਜੀ ਥੋੜੀ-ਬਹੁਤੀਆਂ ਲੜਾਈਆਂ ਚੱਲਦੀਆਂ ਰਹਿੰਦੀਆਂ ਸੀ ਇੱਕ ਵਾਰ ਮਤਲਬ ਇੱਕ ਦੂਜੇ ਨੂੰ ਪੈ ਵੀ ਗਏ ਸੀ ਹੱਥ ਪੈਰ ਚਲਾਉਣ ਲੱਗ ਪਏ ਸੀ ਸਾਰਾ ਕੁਝ ਡਾਇਰੈਕਟਰ ਆਇਆ ਡਾਇਰੈਕਟਰ ਆਇਆ ਉਹਨਾਂ ਨੇ ਅਲੱਗ ਕੀਤਾ ਬਾਅਦ ਵਿੱਚ ਉਹਨੂੰ ਮੇਰੀ ਗੱਲ ਤੇ ਯਕੀਨੀਆ ਤੇ ਨਿਮਰਤੋਸ਼ਣ ਨੇ ਬੰਨਸ ਹੋਇਆ ਸੀ ਹਾਂਜੀ ਉਠ ਨਹੀਂ ਬੋਲਦੀ ਤਾਂ ਬੋਲਦੀ ਵੀ ਘੱਟ ਆ ਸੋ ਉਹਨਾਂ ਕੱਟ ਬੋਲੇ ਤਾਂ ਝੂਠ ਵੀ ਬੋਲੇ ਆ ਤਾਂ ਨਹੀਂ ਹੋ ਸਕਦਾ ਨਾ ਬੰਦਾ ਸੋ ਇਹ ਦੋਵੇਂ ਬਹੁਤ ਲੜੇ ਮੈਨੂੰ ਪਤਾ ਕਲਿੱਪ ਆਹੀ ਚੱਲਣੀ ਹੈ ਚਲਾਓ ਚਲਾਓ ਗੋਲੀਆਂ ਤਾਂ ਨਹੀਂ ਚੱਲੀਆਂ ਨਾ ਤੁਸੀਂ ਦੋਵੇਂ ਬੈਠੇ ਹੋ ਇੱਧਰ ਗੋਲੀਆਂ ਨਹੀਂ ਚੱਲੀਆਂ ਜੀ ਦੋਵੇਂ ਲੜੇ ਬਹੁਤ ਸੀ ਤੇ ਆਹੀ ਉਮਮਤ ਹੈ ਕਿ ਕੋਈ ਪ੍ਰੈਂਕ ਕਰਤਾ ਆ ਲੜ ਪਿਆ ਉਹਨੇ ਪ੍ਰੈਂਕ ਕਰਤਾ ਉਹ ਲੜ ਪਏ ਹੈਨਾ ਬਟ ਕੋਈ ਗੱਲ ਨਹੀਂ ਮੈਂ ਕਹਿੰਦੀ ਵੱਡਾ ਪ੍ਰੋਡਕਸ਼ਨ ਆ ਆ ਕਾਫੀ ਸਾਰੇ ਪੈਸੇ ਇਹਨਾਂ ਦੀ ਲੜਾਈਆਂ ਸੁਲਝਾਨ ਚ ਲੱਗ ਗਏ ਵਰਨਾ ਹੋਰ ਵੀ ਸਸਤੀ ਹੋ ਜਾਣੀ ਸੀ ਫਿਲਮ ਬਟ ਇਹਨਾਂ ਨੇ ਕੰਮ ਬਹੁਤ ਵਧੀਆ ਕੀਤਾ ਫਿਲਮ 'ਚ ਤੁਹਾਨੂੰ ਯਾਰੀ ਦਿਖੂਗੀ ਦੁਸ਼ਮਣੀ ਦਿਖੂਗੀ ਇਹਨਾਂ ਦੀ ਬਹੁਤ ਵਧੀਆ ਨੇ ਦੋਨੋਂ ਮੁੰਡੇ ਠੀਕ-ਠੀਕ ਕਰ ਲੈਨੇ ਸਾਰਾ ਕੁਝ ਗਾਲ ਵੀ ਠੀਕ ਲੈਂਦੇ ਨੇ ਦੋਨੇ ਤਾਂ ਤੁਸੀਂ ਪਲੀਜ਼ ਬੈਸਟ ਵਿਸ਼ੇਸ ਦਿਓ ਦੋਮਾਨੂ ਦੋਵੇਂ ਗਰੋ ਕਰਨ ਤੇ ਇੱਕ ਦੂਜੇ ਨਾਲ ਨਾ ਲੜਨ ਅਸੀਂ ਤਾਂ ਇਹ ਜਾਵਾਂਗੇ ਕਿ ਹੋਰ ਮਲਟੀ ਸਟਾਰਰ ਫਿਲਮਾਂ ਆਉਣ ਜੇ ਸਾਡੇ ਹੀਰੋਜ਼ ਅਗਰੀ ਕਰਦੇ ਹਨਾ ਕਿਉਂਕਿ ਹੀਰੋਜ਼ ਦਾ ਬਹੁਤ ਮਸਲਾ ਹੁੰਦਾ ਤੁਸੀਂ ਦੇਖਿਆ ਹੋਣਾ ਕਿ ਫਿਲਮਾਂ ਚ ਆਮ ਤੌਰ ਤੇ ਦੋ ਕੁੜੀਆਂ ਤਿੰਨ ਕੁੜੀਆਂ ਚਾਰ ਕੁੜੀਆਂ ਹੁੰਦੀਆਂ ਅਸੀਂ ਨਹੀਂ ਲੱਗਦੀਆਂ ਮੁੰਡੇ ਬੋਲ ਲੱਗਦੇ ਬਟ ਕੋਈ ਚੱਕਰ ਨਹੀਂ ਕੀ ਸਰ ਵਾਲਾ ਸੀ 18 ਜੁਲਾਈ ਸਰਗੁਣ ਵੀ ਪ੍ਰੋਡਿਊਸਰ ਹੈ ਹੁਣ ਤੁਸੀਂ ਸਰਗੁਣ ਨੂੰ ਸਾਰੇ ਜਾਣੇ ਅੱਜ ਇਕੱਠੇ ਹੋਏ ਹੋ ਤੁਸੀਂ ਇਹਨੂੰ ਕਹਿ ਦਿਓ ਵੀ ਸਾਨੂੰ ਦੋਨਾਂ ਨੂੰ ਸਾਈਨ ਕਰ ਲਿਆ ਸੀ ਤੁਹਾਡੇ ਸਾਹਮਣੇ ਪ੍ਰੋਮਿਸ ਕਰਦੇ ਹਾਂ ਅਸੀਂ ਵੀ ਲੜਾਂਗੇ ਇਹਦੇ ਸੈੱਟ ਤੇ ਸਾਨੂੰ ਹੁਣੇ ਸਾਈਨ ਹੁਣੇ ਦੇ ਪੈਸੇ ਤੇ ਕੰਮ ਨਮੇੜ ਪੂਰਾ ਪੂਰਾ ਕਰਾਂਗੇ ਉਨ ਸਾਰਿਆਂ ਨੂੰ ਬਹੁਤ ਪਸੰਦ ਆ ਥੋੜੀ ਜਿਹੀ ਇੱਕ ਗਾਣਾ ਸੁਣਾ ਦੇ ਚਲੋ ਵਿੱਚ ਚਲੋ ਉੱਠੋ ਉੱਠੋ ਉਹਨੇ ਕਹਿੰਦੇ ਉਹ ਤਾਂ ਗਾਣਾ ਸੁਣਦਾ ਆਪਾਂ ਚੱਲੀਏ ਫਿਰ ਨਿਮਰਤ ਮਾਮ ਤਾਂ ਤੁਸੀਂ ਗਾ ਦਿਓ ਇੱਕੋ ਇਸ ਸਟਿੰਡ ਸਿੰਗਰ ਬੇਟਾ ਔਰ ਕੋਈ ਵੀ ਚੀਜ਼ ਨਾ ਵੀ ਬੇਸਿਕ ਰੌਣਕ ਨਹੀਂ ਨਹੀਂ ਥੈਂਕ ਯੂ ਜੀ ਅੱਜ ਤਾਂ ਤੁਹਾਨੂੰ ਗੁੱਗੂ ਜੀ ਨੇ ਵੀ ਗਾਣਾ ਸੁਣਾਤਾ ਤੇ ਐਂਡ ਮੇਰੀ ਸਾਰਿਆਂ ਦੀ ਰਿਕਵੈਸਟ ਹੈ ਕਿ ਕੋਈ ਵੀ ਰੀਲਾਂ ਚ ਗੁਗੂ ਬਾਜੀ ਦੇ ਨਾਲ ਲੋਕ ਹੈਲੋ ਕਿਟੀ ਵਾਲੇ ਉਹ ਨਹੀਂ ਲਾਉਗਾ ਤੇ ਫੂਕੀ ਵਾਲੇ ਸਾਈਨ ਨਹੀਂ ਬਣਾਉਗਾ ਤੁਸੀਂ ਬੰਦੀ ਲੈ ਕੁਝ ਵੀ ਘੱਟੋ ਆ ਨਹੀਂ ਕਿਸੇ ਨੇ ਵੀ ਮਨ ਨੂੰ ਪਤਾ ਸੀ ਕਿ ਮੈਂ ਕਿਹਾ ਦੱਸ ਤਾ ਕਿ ਆ ਸਾਈਨ ਹੈ ਆਹ ਵਾਲਾ ਫੂਕੀ ਇਦਾਂ ਹੁੰਦਾ ਫੂਕੀ ਇਹ ਐ ਕਰਦਾ ਹੈ ਇਹ ਇਹ ਤੁਸੀਂ ਉਹ ਮੈਡਮ ਨੂੰ ਕਰ ਦੇਣਾ ਮਾ ਆ ਲਈ ਇਹ ਇਹ ਤੁਹਾਡੇ ਲਈ ਹੈ ਜੀ ਹਾਂ ਠੀਕ ਹੈ ਸਾਈਨ